ਨੀ ਸਈਓ ਮੈਂ ਜਾਣਾ ਉਥੇ, ਨੀ ਸਈਓ ਮੈਂ ਜਾਣਾ ਉਥੇ, ਜਿੱਥੇ ਸੱਜਣ ਪਿਆਰਾ, ਜਿੱਥੇ ਸੱਜਣ ਪਿਆਰਾ। ਨੀ ਸਈਓ ਮੈਂ ਜਾਣਾ ਉਥੇ, ਨੀ ਸਈਓ ਮੈਂ ਜਾਣਾ ਉਥੇ, ਜਿੱਥੇ ਸੱਜਣ ਪਿਆਰਾ, ਜਿੱਥੇ ਸੱਜਣ ਪਿਆਰਾ। ਨੀ ਸਈਓ ਮੈਂ ਜਾਣਾ ਉਥੇ, ਜਿੱਥੇ ਸੱਜਣ ਪਿਆਰਾ। ਨੀ ਸਈਓ ਮੈਂ ਜਾਣਾ ਉਥੇ, ਜਿੱਥੇ ਤਖਤ ਹਜ਼ਾਰਾਂ, ਜਿੱਥੇ ਤਖਤ ਹਜ਼ਾਰਾਂ। ਨੀ ਸਈਓ ਮੈਂ ਜਾਣਾ ਉਥੇ, ਜਿੱਥੇ ਸੱਜਣ ਪਿਆਰਾ। ਨੀ ਸਈਓ ਮੈਂ ਜਾਣਾ ਉਥੇ, ਜਿੱਥੇ ਤਖਤ ਹਜ਼ਾਰਾਂ। ਰਾਂਝੇ ਨੂੰ ਮੈਂ ਰੱਬ ਹਾਂ ਮੰਨਦੀ, ਰਾਂਝੇ ਨੂੰ ਮੈਂ, ਰਾਂਝੇ ਨੂੰ ਮੈਂ, ਰਾਂਝੇ ਨੂੰ ਮੈਂ, ਰਾਂਝੇ ਨੂੰ ਮੈਂ ਰੱਬ ਹਾਂ ਮੰਨਦੀ, ਮੇਰਾ ਉਹੀ ਸਹਾਰਾ, ਮੇਰਾ ਉਹੀ ਸਹਾਰਾ। ਕਰਦੇ ਮੈਨੂੰ ਡੱਕਦੇ ਰਹਿੰਦੇ, ਕਰਦੇ ਮੇਰੇ ਡੱਕਦੇ ਰਹਿੰਦੇ, ਨਾ ਕਰੀਂ ਇਹ ਕਾਰਾ, ਨਾ ਕਰੀਂ ਇਹ ਕਾਰਾ। ਨੀ ਸਈਓ ਮੈਂ ਜਾਣਾ ਉਥੇ, ਨੀ ਸਈਓ, ਨੀ ਸਈਓ ਮੈਂ ਜਾਣਾ ਉਥੇ। ਨੀ ਸਈਓ ਮੈਂ ਜਾਣਾ ਉਥੇ, ਜਿੱਥੇ ਨਾ ਵਸਣ ਬੇਗਾਨੇ, ਜਿੱਥੇ ਨਾ ਵਸਣ ਬੇਗਾਨੇ। ਨੀ ਸਈਓ ਮੈਂ ਜਾਣਾ ਵੇਲੇ, ਨੀ ਸਈਓ ਮੈਂ ਜਾਣਾ ਵੇਲੇ, ਲੋਕ ਮਾਰਨ ਭਾਵੇਂ ਤਾਨੇ। ਨੀ ਸਈਓ ਮੈਂ ਜਾਣਾ ਉੱਥੇ। ਉਹ ਮਿਲੇ ਜਾਂ ਨਾ ਮਿਲੇ, ਮੈਂ ਜਾਣਾ ਨਾ ਰੱਬ ਜਾਣੇ। ਉਹ ਮਿਲੇ ਜਾਂ ਨਾ ਮਿਲੇ, ਮੈਂ ਜਾਣਾ ਨਾ ਰੱਬ ਜਾਣੇ। ਦੀਦਾਰ ਖਾਤਰ ਉਸਦੇ ਸਈਓ, ਘਰੋਂ ਨਿਕਲੀ ਲਾ ਬਹਾਨੇ। ਨੀ ਸਈਓ ਮੈਂ ਜਾਣਾ ਉੱਥੇ। ਨੀ ਸਈਓ ਮੈਂ ਜਾਣਾ ਉੱਥੇ, ਜਿੱਥੇ ਖੁਸ਼ੀ ਦੇ ਗੂੰਜਣ ਗੀਤ। ਨੀ ਸਈਓ, ਜਿੱਥੇ ਖੁਸ਼ੀ ਦੇ ਗੂੰਜਣ ਗੀਤ। ਨੀ ਸਈਓ, ਮੈਂ ਜਾ ਕੇ ਗਿੱਧਾ ਪਾਉਣਾ ਜਦ ਵਾ ਵਗੇਗੀ ਸੀਤ। ਨੀ ਸਈਓ, ਨੀ ਸਈਓ ਮੈਂ ਜਾਣਾ ਉੱਥੇ। ਉਡੀਕ ਕਰੇਗਾ ਰਾਂਝਾ ਮੇਰਾ, ਉਡੀਕ ਕਰੇਗਾ ਰਾਂਝਾ ਮੇਰਾ, ਜੇ ਹੋਈ ਮੇਰੇ ਨਾਲ ਪ੍ਰੀਤ। ਨੀ ਸਈਓ, ਜੇ ਹੋਈ ਮੇਰੇ ਨਾਲ, ਜੇ ਹੋਈ, ਜੇ ਹੋਈ ਮੇਰੇ ਨਾਲ ਪ੍ਰੀਤ। ਨੀ ਸਈਓ, ਮੈਂ ਤੇ ਰਾਂਝੇ ਜਦ ਮਿਲ ਜਾਣਾ, ਮੈਂ ਤੇ ਰਾਂਝੇ ਜਦ ਮਿਲ ਜਾਣਾ, ਸਾਡੀ ਹੋਏਗੀ ਜੀਤ। ਨੀ ਸਈਓ, ਸਾਡੀ ਹੋਏਗੀ ਜੀਤ। ਨੀ ਸਈਓ, ਨੀ ਸਈਓ ਮੈਂ ਜਾਣਾ ਉੱਥੇ, ਜਿੱਥੇ ਰਾਂਝਾ ਮੱਝੀਆਂ ਚਾਰੇ, ਜਿੱਥੇ ਰਾਂਝਾ ਮੱਝੀਆਂ ਚਾਰੇ, ਰਾਂਝੇ ਵਾਲੀ ਵੰਝਲੀ ਸਦਾ ਹੀ, ਰਾਂਝੇ ਵਾਲੀ ਵੰਝਲੀ ਸਦਾ ਹੀ।
ਹੀਰ ਹੀਰ ਪੁਕਾਰੇ, ਹੀਰ ਹੀਰ ਪੁਕਾਰੇ, ਪਿਆ ਫਿਰ ਬਣਾਏ ਭਾਵੇਂ ਗੱਲਾਂ, ਹੋਈ ਬਦਨਾਮੀ ਪਾਸੇ ਚਾਰੇ। ਰਾਂਝਾ ਨਾ ਮੇਰਾ ਰੁੱਸੇ ਸਈਓ, ਰਾਂਝਾ ਨਾ ਮੇਰਾ ਰੁੱਸੇ ਸਈਓ, ਰੁੱਸਣ ਰਿਸ਼ਤੇ ਦਾਰ ਸਾਰੇ, ਰੁੱਸਣ ਰਿਸ਼ਤੇ ਦਾਰ ਸਾਰੇ। ਰਾਂਝਾ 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 ਦਿਲ ਦਾ ਅਮੀਰ, ਰਾਂਝਾ ਦਿਲ ਦਾ ਅਮੀਰ, ਰਹਿੰਦਾ ਚਾਹੇ ਵਾਂਗ ਫਕੀਰ। ਨਾਲ ਸਹੇਲੀਆਂ ਜਾਵਾਂ ਕੱਤ ਕੇ ਬਹੀਰ ਨੀ ਸਈਓ, ਉਸ ਨੂੰ ਸਦਾ ਸਜਦਾ ਕਰਦੀ, ਉਸ ਨੂੰ ਸਦਾ ਸਜਦਾ ਕਰਦੀ। ਉਹ ਹੈ ਮੇਰਾ ਪੀਰ ਨੀ ਸਈਓ, ਉਹ ਹੈ ਮੇਰਾ ਪੀਰ ਨੀ ਸਈਓ। ਦੇਖੋ ਸੀਨਾ ਚੀਰ ਨੀ ਸਈਓ, ਦੇਖੋ ਸੀਨਾ ਚੀਰ ਨੀ ਸਈਓ, ਵਿੱਚ ਰਾਂਝਣੇ ਦੀ, ਵਿੱਚ ਰਾਂਝਣੇ ਦੀ ਤਸਵੀਰ ਨੀ ਸਈਓ, ਵਿੱਚ ਰਾਂਝਣੇ ਦੀ ਤਸਵੀਰ ਨੀ ਸਈਓ। ਨੀ ਸਈਓ ਮੈਂ ਜਾਣਾ ਉੱਥੇ। ਦੇਖੋ ਰਾਂਝੇ ਦਾ ਕਾਜ, ਦਿੱਤਾ ਸਭ ਕੁਝ ਤਿਆਗ, ਦਿੱਤਾ ਸਭ ਕੁਝ ਤਿਆਗ। ਹੈ ਨਹੀਂ ਕੋਈ ਲਾਜ, ਬੈਠਾ ਇਸ਼ਕੇ ਦੇ ਬਾਗ ਨੀ ਸਈਓ, ਬੈਠਾ ਇਸ਼ਕੇ ਦੇ ਬਾਗ।
ਨੀ ਸਈਓ। ਵੰਝਲੀ ਹੈ ਸਾਜ, ਖੁਸ਼ੀਆਂ ਨਾ ਉਸ ਦੇ ਭਾਗ। ਵੰਝਲੀ ਹੈ ਸਾਜ, ਖੁਸ਼ੀਆਂ ਨਾ ਉਸ ਦੇ ਭਾਗ। ਦੇ ਧੋਖਾ ਰਾਂਝਣੇ ਨੂੰ, ਦੇ ਧੋਖਾ ਰਾਂਝਣੇ ਨੂੰ, ਨਾ ਲਾਉਣਾ ਦਾਗ ਨੀ ਸਈਓ, ਨਾ ਲਾਉਣਾ ਦਾਗ ਨੀ ਸਈਓ। ਨੀ ਸਈਓ ਮੈਂ ਜਾਣਾ ਉੱਥੇ ਜਿੱਥੇ ਸੱਜਣ ਪਿਆਰਾ, ਜਿੱਥੇ ਸੱਜਣ ਪਿਆਰਾ। ਇਹ ਰਚਨਾ Sarbjit sangrurvi ਦੀ ਲਿਖੀ ਹੋਈ ਹੈ ਅਤੇ ਉਸ ਵੱਲੋਂ ਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਅਗਰ ਆਪ ਇਹ ਗਾਉਣ ਦੀ, ਫਿਲਮਾਉਣ ਦੀ, ਸ਼ੇਅਰ ਕਰਨ ਦੀ ਮਿਹਰਬਾਨੀ ਕਰੋ ਤਾਂ ਆਪ ਜੀ ਦਾ ਦਿਲੋਂ ਧੰਨਵਾਦੀ ਹੋਵਾਂਗਾ।